ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਨਗਰ ਨਿਵਾਸੀ ਪਿੰਡ ਭਾਗੋਵਾਲ ਅਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਪਤਾ ਹੈ ਕਿ ਧੰਨ ਧੰਨ ਬਾਬਾ ਮਤਹਿਰ ਸ਼ਾਹ ਜੀ, ਉਹਨਾਂ ਦੇ ਮਹਾਨ ਸਥਾਨ ਦੇ ਉੱਤੇ ਹਰ ਸਾਲ ਛਿੰਝ ਮੇਲਾ ਬੜੇ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਰਿਹਾ ਹੈ। ਔਰ ਮੇਲੇ ਦੇ ਸਬੰਧ ਵਿੱਚ ਜੋ ਗੁਰੂ ਕੇ ਲੰਗਰ ਹਨ, ਸ਼ਹੀਦੀ ਗੁਰਦੁਆਰਾ ਸਾਹਿਬ ਵਿਖੇ ਅਟੁੱਟ ਤਿੰਨ ਦਿਨ ਲੰਗਰ ਵਰਤਦੇ ਹਨ। ਔਰ ਇਹ ਲੰਗਰਾਂ ਦੀ ਸ਼ੁਰੂਆਤ ਧੰਨ ਧੰਨ ਸੰਤ ਬਾਬਾ ਹਜ਼ਾਰਾ ਸਿੰਘ ਜੀ, ਪੂਰਨ ਬ੍ਰਹਮ ਗਿਆਨੀ ਛੋਟੇ ਘੁੰਮਣਾ ਵਾਲੇ, ਉਹਨਾਂ ਮਹਾਂਪੁਰਸ਼ਾਂ ਨੇ ਮਿਹਰ ਕਰਕੇ ਤੇ ਸੰਗਤਾਂ ਵਾਸਤੇ ਲੰਗਰ ਚਲਾਇਆ ਹੈ। ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਲੇ ਵਿੱਚ ਪਹੁੰਚੋ ਤੇ ਗੁਰੂ ਕਾ ਲੰਗਰ ਛਕੋ ਤੇ ਮੇਲੇ ਦਾ ਆਨੰਦ ਮਾਣੋ। ਸਮੂਹ ਇਲਾਕਾ ਨਿਵਾਸੀ ਤੇ ਆਈ ਹੋਈ ਸਾਧ ਸੰਗਤ ਨੂੰ ਮੇਲੇ ਦੀਆਂ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਕਿਰਪਾ ਕਰਨ, ਇਸੇ ਤਰ੍ਹਾਂ ਚੜ੍ਹਦੀ ਕਲਾ ਵਿੱਚ ਮੇਲੇ ਮਨਾਏ ਜਾਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਰਾਣਾ, ਸਾਬਕਾ ਸਰਪੰਚ ਪਿੰਡ ਭਾਗੋਵਾਲ। ਅੱਜ ਧੰਨ ਧੰਨ ਬਾਬਾ ਮਤਹਿਰ ਸ਼ਾਹ ਜੀ ਦਾ ਸਾਲਾਨਾ ਛਿੰਝ ਮੇਲਾ ਬਹੁਤ ਹੀ ਧੂਮ-ਧਾਮ ਨਾਲ, ਜੋ ਕਿ ਮਿਤੀ ਬਾਈ ਤੇ ਤੇਈ ਜੁਲਾਈ ਨੂੰ ਸਾਰੀ ਸੰਗਤ ਦੇ ਸਹਿਯੋਗ ਨਾਲ ਔਰ ਸਾਰੀ ਪੰਚਾਇਤਾਂ ਦੇ ਸਹਿਯੋਗ ਨਾਲ ਬੜੀ ਧੂਮ-ਧਾਮ ਨਾਲ ਅੱਜ ਮਨਾਇਆ ਜਾ ਰਿਹਾ ਤੇ ਬਹੁਤ ਹੀ ਸੰਗਤ ਹੁੰਮ ਹੁਮਾ ਕੇ ਮੇਲੇ 'ਚ ਆਈ ਆ। ਮੈਂ ਆਪਣੇ ਵੱਲੋਂ, ਆਪਣੇ ਸਮੁੱਚੇ ਪਰਿਵਾਰ ਵੱਲੋਂ ਧੰਨ ਧੰਨ ਬਾਬਾ ਮਤਹਿਰ ਸ਼ਾਹ ਜੀ ਦੇ ਸਾਲਾਨਾ ਛਿੰਝ ਮੇਲੇ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ ਤੇ ਬਾਬਾ ਜੀ ਦੇ ਦਰਬਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਅਰਦਾਸ ਕਰਦਾ ਕਿ ਐਸੇ ਤਰ੍ਹਾਂ ਹੀ ਨਗਰ ਤੇ ਮਿਹਰ ਭਰਿਆ ਆਪਣਾ ਹੱਥ ਰੱਖਿਓ, ਨਗਰ ਨੂੰ ਚੜ੍ਹਦੀਆਂ ਕਲਾਂ 'ਚ ਰੱਖਿਓ। ਇਸ ਮੇਲੇ ਨੇ ਆਹ ਸਾਡਾ ਮੇਲਾ ਜਿਹੜਾ ਭਾਗੋਵਾਲ ਦਾ ਦੇਸ਼ਾਂ ਵਿਦੇਸ਼ਾਂ 'ਚ ਇਹਨੇ ਨਾਮ ਬਣਾਇਆ ਔਰ ਤਕੜੇ ਪਹਿਲਵਾਨ ਜਿਹੜੇ ਆ ਉਹ ਭਾਗੋਵਾਲ 'ਚ ਇਹਨੇ ਪੈਦਾ ਕੀਤੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਤੇ।
ਧੰਨ ਧੰਨ ਬਾਬਾ ਮਤਹਿਰ ਸ਼ਾਹ ਵਲੀ ਅੱਲਾ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਪਿੰਡ ਭਾਗੋਵਾਲ ਦੀ ਸੰਗਤ ਬੜੇ ਸ਼ਰਧਾ ਤੇ ਧੂਮਧਾਮ ਨਾਲ ਮਨਾਉਂਦੀ ਆ ਤੇ ਸਾਰੀ ਸੰਗਤ ਵੱਲੋਂ ਸਾਰੀ ਸੰਗਤ ਵੱਲੋਂ ਰਲ ਮਿਲ ਕੇ ਹਰ ਸਾਲ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਲਾਈ ਜਾਂਦੀ ਆ। ਬਹੁਤ ਸੰਗਤਾਂ ਦਾ ਸਹਿਯੋਗ ਆ ਤੇ ਬਹੁਤ ਸੰਗਤਾਂ ਦਾ ਧੰਨਵਾਦ ਸਾਡੇ ਪਿੰਡ ਪਹੁੰਚਣ ਦੇ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਇਸੇ ਤਰ੍ਹਾਂ ਹੀ ਸੰਗਤ ਰਲ ਮਿਲ ਕੇ ਮੇਲਾ ਮਨਾ ਰਹੀ ਹੈ। ਛਬੀ ਠੰਡੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਨੇ, ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾ ਰਹੇ ਨੇ ਜੀ।
ਸਮੁੱਚੇ ਨਗਰ ਔਰ ਸਮੂਹ ਐਨ ਆਰ I ਵੀਰ ਔਰ ਜਿੰਨੇ ਵੀ ਸਾਡੇ ਇਲਾਕਾ ਨਿਵਾਸੀ ਹਨ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਬਹੁਤ ਵਧਾਈਆਂ ਬਾਬਾ ਜੀ ਦੇ ਮੇਲੇ ਦੇ। ਮੈਂ ਇੱਕ ਹੀ ਅਪੀਲ ਕਰਦਾ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਅਸੀਂ ਇਹ ਸਾਡੇ ਨਗਰ ਦਾ ਮੇਲਾ ਜੋ ਹੈ, ਅਸੀਂ ਸਾਰਿਆਂ ਰਲ ਮਿਲ ਕੇ ਮਨਾਉਣਾ ਹੈ। ਸਾਰਿਆਂ ਨੇ ਬਿਲਕੁਲ ਸ਼ਾਂਤੀ ਦਾ ਮਾਹੌਲ ਬਣਾਈ ਰੱਖਣਾ ਹੈ, ਮੇਲੇ ਦਾ ਆਨੰਦ ਮਾਣਨਾ ਹੈ ਔਰ ਮੇਲੇ ਵਿੱਚ ਜੋ ਵੀ ਟੀਮ ਕੰਮ ਕਰ ਰਹੀ ਹੈ, ਉਹਨਾਂ ਦਾ ਸਾਰਿਆਂ ਦਾ ਸਹਿਯੋਗ ਦੇਣਾ ਹੈ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਐਨ ਆਰ I ਵੀਰਾਂ ਦਾ ਵੀ ਔਰ ਆਪਣੇ ਨਗਰ ਦੇ ਵੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਉਤਸ਼ਾਹ ਦਿੱਤਾ ਹੈ ਤੇ ਅੱਜ ਅਸੀਂ ਮੇਲਾ ਜੋ ਹੈ ਸ਼ੁਰੂਆਤ ਕਰ ਚੁੱਕੇ ਹਾਂ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਭਾਗੋਵਾਲ ਦੇ ਵਿੱਚ ਬਾਈ ਤੇ ਤੇਈ ਜੁਲਾਈ ਨੂੰ ਧੰਨ ਧੰਨ ਬਾਬਾ ਮਤਹਿਰ ਸ਼ਾਹ ਅੱਲਾ ਵਾਲੀ ਦਾ ਜਿਹੜਾ ਮੇਲਾ ਵਾ, ਉਹ ਮਨਾਇਆ ਜਾ ਰਿਹਾ। ਮੈਂ ਸਮੁੱਚੀ ਸਮੁੱਚੀ ਸਾਧ ਸੰਗਤ ਪਿੰਡ ਭਾਗੋਵਾਲ ਦੇ ਨਗਰ ਦੇ ਨੂੰ ਧੰਨਵਾਦ ਕਰਦਾ ਵੀ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਮੇਲਾ ਧੂਮਧਾਮ ਨਾਲ ਮਨਾਇਆ ਜਾਂਦਾ। ਇਹਦੇ ਮੇਲੇ ਦੇ ਨਾਲ ਨਾਲ ਸਾਡੇ ਜਿਹੜੇ ਨੌਜਵਾਨ ਆ, ਖੇਡਾਂ ਪ੍ਰਤੀ ਵੀ ਉਹ ਉਹਨਾਂ ਨੂੰ ਪ੍ਰੇਰਿਤ ਹੁੰਦੇ ਨੇ। ਕਬੱਡੀ ਹੁੰਦੀ ਆ, ਕੁਸ਼ਤੀਆਂ ਹੁੰਦੀਆਂ ਨੇ। ਸਾਡੇ ਪਿੰਡ ਦੇ ਬੜੇ ਨੌਜਵਾਨ ਜਿਹੜੇ ਨੇ, ਉਹ ਨਸ਼ਿਆਂ ਤੋਂ ਛੱਡ ਪ੍ਰੇਰਿਤ ਹੋ ਕੇ ਤੇ ਖੇਡਾਂ ਦੇ ਨਾਲ ਜੁੜੇ ਨੇ। ਡਾਕਟਰ ਸਾਹਿਬ ਨੇ ਸਾਡੇ ਪਿੰਡ ਦੇ ਵਿੱਚ ਬਹੁਤ ਮਹਾਰਾਜ ਦੀ ਕਿਰਪਾ ਕੀਤੀ ਆ ਵੀ ਸਾਡੇ ਜਿਹੜੇ ਸਿੰਘ ਆ, ਨੌਜਵਾਨ ਨੇ, ਨਸ਼ੇ ਛੱਡ ਕੇ ਤੇ ਉਹ ਖੇਡਾਂ ਦੇ ਨਾਲ ਜੁੜ ਰਹੇ ਨੇ, ਸਿੱਖੀ ਨਾਲ ਜੁੜ ਰਹੇ ਨੇ। ਮੈਂ ਸਮੁੱਚੇ ਨਗਰ ਦਾ ਧੰਨਵਾਦ ਕਰਦਾ ਤੇ ਆਸ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੀ ਬਾਬਾ ਮਤਹਿਰ ਸ਼ਾਹ ਇਹਦਾ ਪਿੰਡ ਦੀ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।